ਕਰ ਲੈ ਤੂੰ ਚੁੱਪ।
ਐ ਤੂੰ ਕਿਵੇਂ ਨਹੀਂ ਕਰਦੀ ਗੀ ਚੰਗੀ ਤਰ੍ਹਾਂ?
ਮੇਰੀ ਮੈਂ ਤਾਂ ਹੀ ਬੋਲੂੰਗੀ, ਤੂੰ ਕਰ ਲੈ, ਕੀ ਕਰ ਲੈ ਮੇਰਾ?
ਬੋਲਦੀ ਕਿਵੇਂ ਮੇਰੇ ਮੂਹਰੇ? ਉਦੋਂ ਤਾਂ ਤੂੰ ਬੋਲੀ ਨਹੀਂ 15 ਸਾਲਾਂ ਦੀ, ਹੁਣ ਤੂੰ ਮੇਰੇ ਮੂਹਰੇ ਬੋਲਣ ਲੱਗ ਗਈ ਆ ਕੇ।
ਤੇ ਬੋਲਣਾ ਹੀ ਹੈ, ਤੁਸੀਂ ਲੋੜ ਨਹੀਂ ਆਉਂਦੀ ਸਾਰੇ ਕੰਮ।
ਇਹ ਚੜ੍ਹਦਾ ਤਾਂ ਲੱਗਦਾ, ਕੰਮ ਹੀ ਲੋਟ ਆਉਂਦੇ ਇਸ ਘਰ 'ਚ ਤਾਂ। ਪਤਾ ਨਹੀਂ ਕਦੋਂ ਜੇ ਐਂ ਕਹਾਂਗੇ ਵੀ ਹਾਂ, ਦੋ ਖਾਈਆਂ ਦੋ ਪਕਾਈਆਂ, ਬਸ ਮਿੰਟੋ ਮਿੰਟ ਹੀ ਕੰਮ ਨਿਬੜ ਗਿਆ। ਅੱਡੇ ਸਾਂਝੇ ਘਰ ਤਾਂ ਬਾਹਲਾ ਕੰਮ ਹੁੰਦਾ, ਕਦੇ ਸੀਰਿਆਂ ਦੀ ਰੋਟੀ ਪਕਾ ਦੋ, ਕਦੇ ਕਿਸੇ ਦੀ ਚਾਹ ਬਣਾ ਦੋ, ਕਦੇ ਕੁਛ ਕਰ ਦੋ। ਇਹਨੇ ਰੋਟੀਆਂ ਨਹੀਂ ਮੁੱਕਦੀਆਂ, ਚਾਹਾਂ ਨਹੀਂ ਮੁੱਕਦੀਆਂ। ਆਉਣ ਦੇ ਮੰਮੀ ਨੂੰ, ਮੈਂ ਤਾਂ ਕਹੂੰਗੀ ਵੀ ਮੈਨੂੰ ਤਾਂ ਅੱਡ ਕਰ ਦੇ ਭੈਣੇ, ਸਿੱਧੀ ਜਿਹੀ ਗੱਲ ਆ, ਮੈਥੋਂ ਨਹੀਂ ਤੇਰੇ ਘਰ ਦਾ ਇੰਨਾ ਧੰਦਾ ਹੁੰਦਾ। ਅੱਡ ਹੋਵਾਂਗੇ, ਮੌਜਾਂ ਨਾਲ ਆਪਦਾ ਖਾਵਾਂਗੇ, ਪਕਾਵਾਂਗੇ। ਇੰਨੀਆਂ ਰੋਟੀਆਂ ਲਾਹੁਣੀਆਂ ਪੈਂਦੀਆਂ ਨੇ, ਕੁੱਕਰਾਂ ਦੇ ਕੁੱਕਰ ਸਬਜ਼ੀ ਬਣਾਉਣੀ ਪੈਂਦੀ ਆ। ਜੱਬ ਹੀ ਆ। ਆ ਮਾਤਾ ਨੂੰ ਐ ਨਹੀਂ ਹੈਗਾ ਵੀ ਕੰਬਲ ਦਾ ਖਹਿੜਾ ਛੱਡ ਦੇਵਾਂ ਮੈਂ, ਧੋਣੇ ਕਿਹੜਾ ਸੌਖੇ ਆ, ਲੈ ਲੈ ਕੇ ਉੱਪਰ ਹੀ ਐਂ ਖੜੇ ਨਹੀਂ ਛੱਡਦੀ ਕੰਬਲ ਦਾ। ਦੱਸ, ਇੰਨੇ ਕੰਮ ਪਏ ਨੇ ਦੱਸ ਹਜੇ ਵੀ। ਦੀਦੀ ਪਤਾ ਨਹੀਂ ਕੀ ਕਰੀ ਜਾਂਦੀ ਹੈ। ਲੈ ਜੇ ਅੱਡ ਹੋ ਜਾਈਏ ਨਾ, ਆਪਦੇ ਮੌਜਾਂ ਨਾਲ ਦੋ ਗੁੱਲੀਆਂ ਪਕਾਈਆਂ ਤੇ ਖਾਈਆਂ, ਏਸੀ 'ਚ ਮੌਜਾਂ ਨਾਲ ਆਰਾਮ ਕਰਿਆ। ਮੈਨੂੰ ਕੀ ਲੋੜ ਆ? ਮੇਰਾ ਘਰ ਵਾਲਾ ਕਿਹੜਾ ਖੇਤੀ ਕਰਦਾ, ਮੇਰਾ ਘਰ ਵਾਲਾ ਤਾਂ ਨੌਕਰੀ ਲੱਗਿਆ। ਮੈਨੂੰ ਕੀ ਲੋੜ ਆ ਕੰਮ ਧੰਦੇ ਇਹਨਾਂ ਦੇ ਕਰਨ ਦੇ? ਆਪੀ ਕਰਨ ਨਾ ਕਰਨ, ਆਉਣ ਦੇ ਮੰਮੀ ਨੂੰ, ਮੈਂ ਤਾਂ ਗੱਲ ਕਰੂੰਗੀ ਅੱਜ। ਮੈਥੋਂ ਨਹੀਂ ਭਾਈ ਇੰਨਾ ਕੰਮ ਹੁੰਦਾ ਤੁਹਾਡੇ ਘਰ ਦਾ।
ਕੀ ਨੀ ਤੂੰ ਬੁੜਬੁੜ ਜੇ ਕਰੀ ਜਾਨੀ ਆ?
ਕੁਛ ਨਹੀਂ ਮੰਮੀ, ਮੇਰੀ ਗੱਲ ਸੁਣ, ਚੰਗਾ ਹੋ ਗਿਆ ਤੂੰ ਆ ਗਈ।
ਤੇ ਆ ਤੈਨੂੰ ਮੈਂ ਤਾਂ ਐਂ ਕਹਿ ਕੇ ਗਈ ਸੀ ਵੀ ਢੋਲ ਸਾਫ਼ ਕਰਦੀਂ ਤੇ ਕਣਕ ਪਾਵਾਂਗੇ, ਤੇ ਕਰਤਾ ਢੋਲ ਸਾਫ਼?
ਮੰਮੀ ਕਿੱਥੇ ਕਰਿਆ ਫਿਰ, ਅੱਧੀ ਰਾਤ ਅਸੀਂ ਉੱਠੇ ਆ, ਸਾਰਾ ਕੰਮ ਕਰਿਆ ਕਰੀ ਜਾਂਦੀ ਆ ਮੈਂ, ਤੇ ਉਹਦੇ ਨਾਲ ਦੀਦੀ ਕਰੀ ਜਾਂਦੀ ਆ। ਇੰਨੇ ਕੰਮ ਹੀ ਨਹੀਂ ਖਤਮ ਹੁੰਦੇ, ਇੰਨੇ ਤਾਂ ਕੰਮ ਆ, ਤੂੰ ਤਾਂ ਹੁਣ ਗਈ ਸੀ, ਮਿੰਟਾਂ 'ਚ ਮੁੜ ਆਈ।
ਨਹੀਂ, ਹੁਣ ਇਹ ਤਾਂ ਫਿਰ ਕੰਮ ਕਰਨ ਵਾਲੀ ਐ, ਕਈ ਦਿਨਾਂ ਦੀ ਕਣਕ ਬਾਹਰ ਪਈ ਐ।
ਮੈਂ ਕਰ ਦਾਂਗੇ, ਤੈਨੂੰ ਕੀ ਫਿਕਰ ਐ? ਚੱਲ ਮੇਰੀ ਗੱਲ ਸੁਣ, ਮੈਨੂੰ ਗੱਲ ਸੁਣ, ਮੈਨੂੰ ਨਹੀਂ ਪਤਾ, ਮੇਰੀ ਗੱਲ ਤੂੰ ਸਾਨੂੰ ਤਾਂ ਕਰ ਦੇ ਅੱਡ।
ਅੱਛਾ।
ਮੈਥੋਂ ਨਹੀਂ ਭਾਈ ਇੰਨੇ ਕੰਮ ਹੁੰਦੇ।
ਕੱਲ ਆਈ ਆ ਉਹ, ਜਿਵੇਂ ਕਹਿੰਦੇ ਹੁੰਦੇ ਆ, ਕੱਲ ਦੀ ਭੂਤਨੀ ਸਿਵਿਆਂ ਚ ਅੱਧ। ਤੂੰ ਤਾਂ ਹਜੇ ਹੁਣ ਆਈ ਐ, ਤੂੰ ਹੁਣ ਅੱਡ ਹੋਣ ਨੂੰ ਕਹਿਣ ਵੀ ਲੱਗ ਗਈ ਤੇ ਉਹਨੂੰ ਹੁਣ 15 ਸਾਲ ਹੋ ਗਏ ਆਈ ਨੂੰ, ਉਹਨੇ ਤਾਂ ਕਦੇ ਆਖਿਆ ਨਹੀਂ ਹੈਗਾ ਤੇ ਤੂੰ ਕੰਮ ਕਰਦੀ ਔਖੀ ਹੋ ਜਾਂਦੀ ਆ।
ਮੈਨੂੰ ਨਹੀਂ ਪਤਾ, ਦੇਖ ਮੇਰੀ ਗੱਲ ਸੁਣ, ਉਹਦਾ ਘਰ ਵਾਲਾ ਤਾਂ ਖੇਤੀ ਕਰਦਾ, ਉਹ ਤਾਂ ਨਹੀਂ ਕਹਿੰਦੀ। ਇਹ ਤਾਂ ਲੱਗਿਆ ਕੰਮ ਕਰ, ਨੌਕਰੀ ਲੱਗਿਆ, ਮੁਲਾਜ਼ਮ ਲੱਗਿਆ, ਮੈਥੋਂ ਨਹੀਂ ਤੇ ਤੁਹਾਡੇ ਘਰ ਦੇ ਕੰਮ ਹੁੰਦੇ।
ਨਹੀਂ, ਫਿਰ ਤਾਂਹੀਓ ਕਹਿੰਦੀ ਆ ਵੀ ਇਹ ਤਾਂ ਤਨਖਾਹ ਲੈਂਦਾ, ਵੀ ਮੈਂ ਤਨਖਾਹ ਲੈ ਕੇ ਪਾਸੇ ਹੋ ਜੂੰਗੀ। ਉਹ ਸਾਰਾ ਦਿਨ ਘੱਟਾ ਢੋਂਦਾ ਖੇਤਾਂ ਦੇ ਵਿੱਚ।
ਤੇ ਉਹ ਠੇਕਾ ਨਹੀਂ ਲੈਂਦਾ, ਇਹਨਾਂ ਜ਼ਮੀਨਾਂ ਵਾਹੁੰਦਾ, ਇੰਨਾ ਇੰਨਾ ਪੈਸਾ ਆਉਂਦਾ।
ਸਾਂਝੇ ਘਰ 'ਚ ਹੀ ਹੁੰਦਾ ਸਾਰਾ ਕੁਛ।
ਬਸ ਕਰ ਕਰ ਮੰਮੀ, ਮੇਰੀ ਗੱਲ ਸਿੱਧੀ ਗੱਲ ਦੱਸ ਦੇ ਤੈਨੂੰ ਮੈਂ, ਸਾਨੂੰ ਤਾਂ ਕਰ ਦੇ ਅੱਡ, ਮੈਂ ਨੀ ਤੇਰੀ ਕੋਈ ਗੱਲ ਸੁਣਨੀ।
ਅੱਡ ਉੱਡ ਨਹੀਂ ਹਜੇ ਮੈਂ ਕਰਦੀ ਹੈਗੀ ਫਿਰ, ਜੇ ਤੂੰ ਕਵੇਂਗੀ ਤਾਂ ਮੈਨੂੰ।
ਫਿਰ ਕੰਮ ਵੰਡ ਦੇ।
ਹਾਂ।
ਕਦੇ ਉਹ ਤੂੰ ਵੀ ਨਾਲ ਰਲਿਆ ਕੰਮ ਕਰਿਆ ਕਰ, ਤੂੰ ਤਾਂ ਤੁਰੀ ਫਿਰਦੀ ਰਹਿੰਦੀ ਹੈ, ਕਦੇ ਕੁਛ ਭਰਾ ਡੱਕਾ ਸਬਜ਼ੀ ਦਾ ਵੀ ਨਹੀਂ ਕੱਟਦੀ, ਬੈਠੀ ਸਬਜ਼ੀ ਦਾ ਕੱਟੀ ਜਾਇਆ ਕਰ, ਤੂੰ ਕੁਛ ਵੀ ਨਹੀਂ ਕਰਦੀ।
ਹੁਣ ਤੱਕ ਸਬਜ਼ੀਆਂ ਹੀ ਕੱਟੀ ਗਈਆਂ, ਸਾਰਾ ਧੰਦਾ ਮੈਂ ਹੀ ਕਰਦੀ ਸੀ, ਹੋਰ ਕੌਣ ਕਰਦਾ ਸੀਗਾ?
ਮੈਨੂੰ ਨਹੀਂ ਪਤਾ ਹੈਗਾ।
ਲਾਤਾ ਹੁਕਮ ਤੂੰ ਤਾਂ ਹੁਣ ਕੱਲ ਆ ਕੇ ਕਰਿਆ ਕਰ ਕੰਮ, ਮੈਂ ਹੀ ਕਰਦੀ ਸੀਗੀ ਕੰਮ ਕੋਈ ਆਹ ਖਨੀ ਹੁਣ ਕਿਹਦਾ ਫੋਨ ਆਈ ਜਾਂਦਾ, ਮੈਂ ਦੇਖਾਂ। ਹੈਲੋ, ਅੱਛਾ ਕਦੋਂ ਕਾ? ਠੀਕ ਹੈ, ਤੂੜੀ ਪਾਈ ਜਾਂਦੇ ਆ, ਚੰਗਾ। ਕੁੜ ਭਾਈ ਐਂ ਕਰ, ਤੂੜੀ ਢੋਈ ਜਾਂਦੇ ਆ, ਲਾਹੀ ਜਾਂਦੇ ਉੱਥੇ ਪੰਡਾਂ, ਤੇ 10 ਜਣਿਆਂ ਦੀ ਚਾਹ ਬਣਾ ਦੇ ਤੇ ਫੜਾ ਕੇ ਆਉਣੀ ਉੱਥੇ।
ਨਾ ਕੀ ਗੱਲ ਮੰਮੀ, ਕੀ ਹੋ ਗਿਆ ਹੁਣ? ਹੁਣ ਕਿਸ ਨੇ ਆ ਗਿਆ?
ਹੁਣ ਖੇਤ ਤੂੜੀ ਨੀ ਢੋਂਦੇ, ਤੜਕੇ ਦੇ ਗਏ ਵੇ ਐ, ਤੇ ਹੁਣ ਚਾਹ ਬਣਾ ਦੇ ਤੇ ਇੱਥੇ ਕਰ ਲਈ ਆ ਚੁੱਲ੍ਹੇ ਤੇ ਹੀ, ਛੇਤੀ ਬਣ ਜੂਗੀ, ਗੈਸ ਤੇ ਬਾਹਲਾ ਟਾਈਮ ਲੱਗੂਗਾ।
ਕੀ ਬਾਹਲਾ ਟਾਈਮ ਲੱਗੂਗਾ? ਆਹੀ ਕੰਮ ਹੈ ਸਾਰਾ ਦਿਨ, ਡੰਗਰਾਂ ਦੇ ਡੰਗਰ ਬਣੀ ਜਾਂਦੇ। ਮੈਂ ਤਾਂ ਕੀ ਫਾਇਦਾ ਮੇਰੀ ਪੜ੍ਹਾਈਆਂ ਕਰੀ ਦਾ, ਮੈਥੋਂ ਨਹੀਂ ਬਣਦੀ, ਉਹਨੂੰ ਕਹਿ ਦੇ।
ਫਿਰ ਖੇਤੀ ਵਾਲਿਆਂ ਦੇ ਘਰੇ ਤਾਂ ਐਂ ਕੰਮ ਹੁੰਦਾ ਹੈ।
ਹੱਥ ਮਚਾਈ ਜਾਂਦੇ, ਮੈਂ ਤਾਂ ਗੈਸ ਤੇ ਬਣਾਉਣੀ, ਜਦੋਂ ਬਣ ਗਈ ਤੈਨੂੰ ਦੱਸ ਦੂੰਗੀ।
ਹਾਂ ਕੋਈ ਨੀ, ਤੂੰ ਧਰ ਜਾ, ਉਹ ਵੀ ਕੰਮ ਕਰਦੀ ਆ, ਉਹ ਵਿਹਲੀ ਨੀ ਹੈਗੀ। ਤੂੰ ਬਣਾ ਇੱਥੇ ਤਾਂ ਕਰ ਲਿਆ ਪਤੀਲਾ ਚੱਕ ਕੇ ਅੰਦਰੋਂ, ਵੱਡਾ ਚੱਕ ਲਿਆ।
ਪਤਾ ਨੀ ਮੇਰੇ ਨਾਲ ਕੀ ਮਾਤਾ ਦਾ ਵੈਰ ਹੈ, ਮੈਨੂੰ ਹੀ ਕਹੀ ਜਾਊਗੀ, ਮੈਨੂੰ ਹੀ ਕਹੀ ਜਾਊਗੀ, ਉਹਨੂੰ ਜਮਾ ਨਹੀਂ ਕਹਿੰਦੀ ਅੱਜ। ਲੈ ਚਾਹ ਬਣਾਵਾਂ ਹੁਣ। ਕਹਿੰਦੇ ਸੀ ਮੁੰਡਾ ਨੌਕਰੀ ਲੱਗਿਆ, ਮੈਂ ਤਾਂ ਇਸੇ ਕਿਹੜਾ ਕਿਹੜਾ ਕੰਮ ਹੋਊਗਾ ਉਹਨਾਂ ਦੇ ਘਰੇ ਇੰਨਾ, ਮੈਨੂੰ ਕੀ ਪਤਾ ਸੀ ਇੱਥੇ ਮੈਂ ਮਿੱਟੀ 'ਚ ਮਿੱਟੀ ਬਣ ਲੜ ਜੂੰਗੀ। ਸਾਰਾ ਦਿਨ ਕਦੇ ਕੁਛ ਕਰ ਲੋ, ਕਦੇ ਕੁਛ ਕਰ ਲੋ, ਆਹੀ ਨੀ ਲੋਟ ਆਉਂਦਾ। ਮੈਂ ਤਾਂ ਫਸ ਗਈ ਇੱਥੇ ਆ ਕੇ। ਹੁਕਮ ਲਾਤਾ ਮਹਾਰਾਣੀ ਨੇ, ਚਾਹ ਬਣਾ ਦੇ 10 ਜਣਿਆਂ ਦੀ, ਬਣਾ ਦੇ ਇਹਦੇ ਚਾਹ। ਹੁਕਮ ਹੀ ਲਾਉਣ ਜਾਣਦੇ ਬੈਠੀ, ਕਿਹੜਾ ਕੁਛ ਕਰਨਾ, ਜੇ ਤਾਂ ਆਪ ਕਰਨਾ ਪਵੇ ਫਿਰ ਤਾਂ ਪਤਾ ਲੱਗੇ। ਲੈ ਚਾਹ ਤਾਂ ਬਣ ਗਈ, ਇਹਨਾਂ ਦਾ ਡੰਮਾ ਮੱਥਾ, ਕਦੇ ਚਾਹ ਬਣਾ ਦਿਓ, ਕਦੇ ਰੋਟੀਆਂ ਲਾ ਦਿਓ, ਆਹੀ ਸਿਆਪੇ ਲੋਟ ਆਉਂਦੇ। ਜੇ ਕਿਹਾ ਅੱਡ ਹੋਣ ਨੂੰ, ਵੀ ਮਾਤਾ ਨੂੰ ਕਿਹਾ ਵੀ ਸਾਨੂੰ ਅੱਡ ਕਰ ਦੇ ਮੈਨੂੰ, ਤੇ ਉਹ ਕਹਿੰਦੀ ਲੈ ਕੱਲ ਦੀ ਤੂੰ ਆਈ, ਤੂੰ ਮੈਨੂੰ ਕਹਿੰਦੀ ਅੱਡ ਹੋਣ ਨੂੰ, ਤੇ ਵੱਡੀ ਨੇ ਹਾਂ 15 ਸਾਲ ਹੋ ਗਏ, ਉਹਨੇ ਤਾਂ ਕਦੇ ਕਿਹਾ ਨਹੀਂ। ਮੈਨੂੰ ਕੋਈ ਸਕੀਮ ਲਾਉਣੀ ਪਊਗੀ, ਇਹ ਐ ਨੀ ਬੁੜੀ ਲੋਟ ਆਉਂਦੀ, ਅੱਡ ਤਾਂ ਮੈਂ ਹੋ ਕੇ ਹਟੂੰਗੀ। ਐਂ ਕਰਦੀ ਆ, ਵੱਡੀ ਨੂੰ ਲਾਉਣੀ ਆ ਉਂਗਲ, ਦੀਦੀ ਨੂੰ, ਜਿਹੜੀ ਇਹਦੀ ਲਾਡਲੀ ਆ, ਵੀ ਤੂੰ ਕਹਿ ਮੰਮੀ ਨੂੰ ਵੀ ਅੱਡ ਕਰ ਸਾਨੂੰ। ਉਹਨੂੰ ਮੈਂ ਉਂਗਲ ਲਾਉਂਗੀ ਤਾਂ ਹੀ ਗੱਲ ਬਣੂਗੀ। ਐਂ ਕਰਦੀ ਆ, ਜਾਂਦੀ ਆ, ਪਹਿਲਾਂ ਚਾਹ ਦੇਵਾਂ, ਸਿਆਪਾ ਨਹੀਂ ਮੁੱਕਦਾ ਇਹਨਾਂ ਦਾ।
ਹੁਣ ਬਣ ਗਈ ਚਾਹ, ਗੈਸ ਤੇ ਧਰ ਕੇ ਬਹਿ ਗਈ, ਨਾਲੇ ਆਖਿਆ ਸੀਗਾ ਵੀ ਚੁੱਲ੍ਹੇ ਤੇ ਧਰ ਲੈ, ਇੱਕ ਤਾਂ ਹਿੰਡ ਨਹੀਂ ਛੱਡਦੀ ਹੈਗੀ, ਹਿੰਡ ਬਾਹਲੀ ਕਰਦੀ ਐ। ਗੈਸ ਤੇ ਧਰ ਕੇ ਬਹਿ ਗਈ, ਲਿਆ ਫੜਾ, ਉਹਦੇ ਢੀਕੀ ਜਾਂਦੇ ਹੋਣਗੇ, ਉਹਨਾਂ ਨੇ ਮੁੜਨਾ ਟਰਾਲੀ ਲੈ ਕੇ,
ਆ ਗਈ। ਲੈ ਤੂੰ ਪੀ ਉਹਨਾਂ ਨਾਲੇ ਉਹਨਾਂ ਨੂੰ ਪਿਲਾ ਚਾਹ।
ਤੇ ਫਿਰ ਉਹਨਾਂ ਨੇ ਤਾਂ ਹੁਣ ਪੀਣੀਆਂ ਹੀ ਆ ਚਾਹ ਹੁਣ। ਲੈ ਮੈਂ ਫੜਾਇਆ, ਮੈਂ ਇੱਧਰ ਭੱਜ ਕੇ ਮੈਂ।
ਸਾਰਾ ਦਿਨ ਨੀ ਲੋਟ ਆਉਂਦਾ ਤੁਹਾਡਾ ਤਾਂ। ਫੜਾਇਆ ਆਹੀ ਕੰਮ। ਲੈ ਦੀਦੀ ਨੂੰ ਦੇਖਾਂ ਕੀ ਕਰਦੀ ਆ, ਉਹਨੂੰ ਲਾਵਾਂ ਉਂਗਲ, ਫੇਰ ਪਤਾ ਲੱਗਦਾ ਵੀ ਕੁਝ ਬਣੂਗਾ ਜਾਂ ਨਹੀਂ। ਦੀਦੀ
ਹਾਂ,
ਕੀ ਕਰੀ ਜਾਂਦੇ ਆ?
ਮੈਂ ਸਬਜ਼ੀ ਦੇਖਦੀ ਸੀ ਮੈਂ ਤਾਂ।
ਤੋੜ ਲੈਨੇ ਥੋੜੀ ਜਿਹੀ।
ਥੋੜੀ ਸਬਜ਼ੀ ਨਾਲ ਕਿੱਥੇ ਸਰਨਾ ਆਪਣਾ?
ਇਹ ਨਾ ਸੁੰਡੀ ਪੈ ਗਈ, ਕਾਣੀ ਜੀ ਹੋ ਗਈ ਬੈਂਗਣੀ ਵੀ ਹੁਣ।
ਅੱਛਾ, ਪਤੀਲੇ ਭਰ ਕੇ ਬਣਾਉਣੇ ਪੈਣਗੇ, ਫੇਰ ਹੀ ਪਤਾ ਰੱਜਾਂਗੇ ਸਾਰਾ ਟੱਬਰ।
ਫਿਰ ਲਿਆਉਣਗੇ, ਫਿਰ ਹੁਣ ਦਿਹਾੜੀਆਂ ਵਾਸਤੇ ਚਾਹੀਦੀ ਆ, ਤੂੜੀ ਪਾਈ ਬਣਾਈ ਜਾਂਦੇ ਥੱਲੇ ਖੇਤ।
ਹੋਰ ਉਹਨਾਂ ਲਈ ਅੱਡ, ਉਹ ਨਵੇਂ ਤੇ ਨਵਾਂ ਸਰਵਾਲੇ ਲੱਗੇ ਨੇ।
ਆ ਤਾਂ ਥੋੜੇ ਹੀ ਆ।
ਤੇ ਮੈਂ ਤੈਨੂੰ ਐਂ ਕਹਿੰਦੀ ਸੀ, ਤੇ ਕਿਉਂ ਖਪੀ ਜਾਂਦੀ ਆ?
ਤੇ ਸਬਜ਼ੀ ਤਾਂ ਬਣਾਉਣੀ ਆ ਹੁਣ।
ਸਬਜ਼ੀ ਬਣਾਉਣੀ ਐ, ਕਿਤੇ ਤਾਂ ਬੰਦਾ ਛੋਟਾ ਜਿਹਾ ਪਰਿਵਾਰ ਹੋਵੇ, ਚਾਰ ਜੀਵ ਦੀ ਸਬਜ਼ੀ ਬਣਾਵੇ, ਕੁੱਕਰ 'ਚ ਮਿੰਟ 'ਚ ਬਣ ਜੇ। ਕਿੱਥੇ ਅੱਡੇ ਅੱਡੇ ਪਤੀਲੇ 'ਚ ਬਾਲਣੇ ਬਣਾਉਣੀ ਪੈਂਦੀ ਆਪਾਂ ਨੂੰ। ਮੈਂ ਐਂ ਕਹਿੰਦੀ ਸੀ, ਮੰਮੀ ਨੂੰ ਤੂੰ ਐਂ ਕਹਿ ਕਿ ਮੰਮੀ ਮੈਨੂੰ ਅੱਡ ਕਰ ਦੇ।
ਮੰਮੀ ਮੈਨੂੰ ਅੱਡ ਕਿਵੇਂ ਕਰ ਦੂਗੀ?
ਹੋਰ ਆਪਾਂ ਅੱਡ ਹੋ ਜਾਂਗੇ।
ਮੰਮੀ ਤਾਂ ਕਹਿੰਦੀ
ਆਪਣੀ ਭਾਰ ਹੌਲਾ ਹੋ ਜੂ, ਨਾਲੇ ਤੈਨੂੰ ਵੀ ਸਾਰਾ ਦਿਨ ਸਾਡੇ ਵੀ ਕੰਮ ਧੰਦੇ, ਕੱਪੜੇ ਧੋਣੀ ਆ, ਰੋਟੀਆਂ ਪਕਾਉਣੀਆਂ, ਨਾਲੇ ਵੀ ਆਪਾਂ ਰਲ ਕੇ ਦੂਜਾ ਕੰਮ ਕਰਦੇ ਆ, ਔਖਾ ਹੋ ਜਾਂਦਾ ਆਪਾਂ ਨੂੰ।
ਤੇ ਮੰਮੀ ਨਹੀਂ ਅੱਡ ਕਰਦੀ, ਉਹ ਕਹਿੰਦੀ ਮੈਂ ਜਿਉਂਦੇ ਜਿਉਂਦੇ ਅੱਡ ਨਹੀਂ ਕਰਦੀ ਭਾਈ। ਤੇ ਨਾਲੇ ਹੁਣ ਆਪਾਂ ਅੱਡ ਹੋਣਾ ਵੀ ਕਾਹਨੂੰ ਆ, ਸਾਂਝੇ ਘਰ 'ਚ ਤਾਂ ਆਪਣੀ 100 ਚੀਜ਼ ਬਣ ਜੂਗੀ, ਤੇ ਅੱਡ ਹੋ ਕੇ ਕੀ ਬਣਾ ਲਾਂਗੇ ਆਪਾਂ?
ਮੇਰੀ ਗੱਲ ਸੁਣ, ਚੰਗੇ ਦੋ ਘਰ ਬਣੇ ਹੋਏ ਨੇ।
ਘਰ ਤਾਂ ਫਿਰ ਬਣਾ ਕੇ ਰੱਖੇ ਹੋਏ ਆ ਵੀ ਇੱਕ ਤੇਰਾ ਇੱਕ ਮੇਰਾ, ਹੈਗੀ ਆਪਾਂ ਨੂੰ ਪਤਾ ਹੀ ਆ, ਜਿੱਦੇ ਮਰਜ਼ੀ ਭਾਂਡੇ ਵੰਡ ਲਗੇ।
ਤੇ ਵਧੀਆ ਹੈ ਜੇ ਅੱਡ ਹੋ ਜਾਂਗੇ, ਨਾਲ ਤੂੰ ਸੌਖੀ ਮਿੰਟ 'ਚ ਕੰਮ ਕਰਕੇ ਉਹਦਾ ਬੈਠਿਆ ਕਰੇਂਗੀ ਏਸੀ ਲਾ ਕੇ।
ਤੇ ਫਿਰ ਹੁਣ ਵੀ
ਇੰਨੀ ਸਬਜ਼ੀ ਬਣਾਉਣ ਨਾਲੋਂ ਤੇ ਤੂੰ ਤਾਂ ਔਖੀ ਹੋਈ, ਕੀ ਫਾਇਦਾ ਔਖੀ
ਨਹੀਂ ਨਹੀਂ, ਹੁਣ ਵੀ ਸੌਖੇ ਆ, ਹੁਣ ਵਧੀਆ ਸਾਰੇ ਟੱਬਰ ਦੀ ਸਬਜ਼ੀ ਇਕੱਠੀ ਬਣ
ਤੂੰ ਤਾਂ ਕਾਮਲੀ ਆ, ਤੂੰ ਨਹੀਂ ਸਮਝਦੀ। ਤੈਨੂੰ ਤਾਂ ਤੇਰੇ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ।
ਮੰਨਦੀ ਭੈਣੇ, ਮੰਮੀ ਨਹੀਂ ਮੰਨਦੀ, ਮੈਂ ਤਾਂ ਨਹੀਂ ਕਹਿੰਦੀ, ਡਰਦੀ।
ਤੂੰ ਕਹਿ ਕੇ ਤਾਂ ਦੇਖ ਮੰਮੀ ਨੂੰ।
ਤੇ ਤੂੰ ਕਹਿ ਕੇ ਦੇਖ ਲੈ ਨਾ।
ਮੇਰੀ ਗੱਲ ਮੇਰੀ ਨਹੀਂ ਸੁਣਨੀ। ਮੇਰੀ ਮੰਮੀ ਨੂੰ ਤੂੰ ਐਂ ਕਹਿ ਆਪਦੀ ਨੂੰ, ਤੇ ਕਹਿ ਮੰਮੀ ਤੂੰ ਨਾ ਸਾਨੂੰ ਅੱਡ ਕਰ ਦੇ ਖੁਸ਼ੀ ਖੁਸ਼ੀ, ਫੇਰ ਦੇਖਦੇ ਆ ਮੰਮੀ ਕੀ ਕਹਿੰਦੀ ਆ। ਜੇ ਅੱਡ ਹੋ ਜਾਂਗੇ ਤੇ ਵਧੀਆ ਦੋ ਰੋਟੀਆਂ ਪਕਾਵਾਂਗੇ, ਵਧੀਆ ਐਸ਼ ਨਾਲ ਆਪਾਂ ਜਿਵਾਂਗੇ। ਕਿਤੇ ਸਾਰਾ ਦਿਨ ਨੀ ਕਦੇ ਚਾਹਾਂ ਬਣਾ ਦੋ, ਕਿਤੇ ਰੋਟੀਆਂ ਲਾ ਦੋ। ਪਤਾ ਕਿੰਨੇ ਕਿੰਨੇ, ਤੈਨੂੰ ਪਤਾ ਹੀ ਹੈ ਕਿੰਨੇ ਕਿੰਨੇ ਰੋਟੀਆਂ ਲਾਉਣੀਆਂ ਪੈਂਦੀਆਂ ਥੱਬਿਆਂ ਥੱਬਿਆਂ।
ਤੂੰ ਮੈਨੂੰ ਉਂਗਲਾਂ ਲਾਈ ਜਾਂਦੀ ਆ, ਮੇਰੇ ਛਿੱਤਰ ਪਵਾਏਂਗੀ। ਮੈਂ ਤੇਰੇ ਕਹੇ ਤੇ ਨਾ ਇੱਕ ਵਾਰ ਕਹਿ ਕੇ ਦੇਖ ਲੂੰ।
ਕਿਤੇ ਨਹੀਂ ਤੇਰੇ ਛਿੱਤਰ ਪੈਂਦੇ, ਤੂੰ ਕਹਿ ਕੇ ਦੇਖ।
ਚੱਲ ਮੈਂ ਤੇਰੇ ਕਹੇ ਤੇ ਦੇਖ ਲੂੰ।
ਉਂਗਲਾਂ ਵਾਲੀ ਕੀ ਗੱਲ, ਮੈਂ ਤੇਰੇ ਉਂਗਲਾਂ ਵਾਲੀ ਕੋਈ ਗੱਲ ਨਹੀਂ, ਮੈਂ ਤਾਂ ਤੈਨੂੰ ਤੇਰੇ ਭਲੇ ਬਾਰੇ ਸੋਚਦੀ ਆ, ਸਾਰਾ ਦਿਨ ਖਪੀ ਜਾਂਦੀ ਆ।
ਚੱਲ ਕੋਈ ਨਹੀਂ, ਪੁੱਛਾਂਗੇ।
ਹਾਂ, ਹੁਣ ਤਾਂ ਲੱਗੇਂਗੀ, 8 ਵੱਜ ਜਾਣਗੇ ਤੈਨੂੰ ਸਬਜ਼ੀ
ਕਰ ਲੈ ਤੂੰ ਢੋਲ ਸਾਫ਼, ਮੰਮੀ ਕਹਿ ਕੇ ਇਸ ਤੂੰ ਕਰ ਚੱਲ।
ਕਰ ਲਿਆ ਭੈਣੇ ਮੈਂ
ਲਿਆਉਣੇ ਆ ਤਾਂ ਥੋੜੇ, ਆਪਾਂ ਹੋਰ ਮੰਗਾਉਣੇ ਆ ਸਬਜ਼ੀ, ਫਿਰ ਬਣਾਉਣੇ ਆ।
ਹਾਂ, ਮੰਗਾ ਲੈ ਚੰਗਾ ਨਾਲੇ।
ਕੋਈ ਦਾਲ ਧਰ ਲਾਂਗੇ।
ਹਾਂ, ਦੇਖ ਲੈ, ਗੱਲ ਕਰ ਲਈ ਚੰਗਾ ਭੈਣ ਕੇ, ਚੰਗਾ।
ਚੱਲ ਨਹੀਂ, ਕਰ ਲੂੰ ਕੋਈ।
ਭੁੱਲੀ ਨਾ। ਹਾਂ।
ਭੁੱਲਣਾ ਤਾਂ ਕੀ।
ਤੇ ਨਾਲੇ ਮੇਰੇ ਨਾਲ ਨਾਲੇ ਮੰਮੀ ਮੂਹਰੇ ਤੂੰ ਕਹਿ ਹੀ ਕਹਿ ਦੀ। ਚੰਗਾ।
ਮੰਮੀ ਮੈਨੂੰ ਕਹੂਗੀ ਤੂੰ ਅੱਜ ਕਾਹਤੋਂ ਕਹਿੰਦੀ ਆ?
ਤੇ ਮੰਮੀ ਮੈਂ ਤਾਂ ਕਿੰਨੇ ਦਿਨਾਂ ਦਿਮਾਗ 'ਚ ਸੀ ਆ ਰਿਹਾ ਸੀ ਵੀ ਚੱਲ ਆਪਾਂ ਸਾਰੇ ਸੌਖੇ ਜਿਹੇ ਹੋ ਜਾਂਗੇ, ਵਧੀਆ, ਨਾਲੇ ਆਪਣਾ ਕੰਮ ਘੱਟ ਜੂ। ਚੰਗਾ।
ਜੇ ਛਿੱਤਰ ਪੈਣ ਲੱਗੇ ਤੈਨੂੰ ਸੱਦੂ।
ਕੁਛ ਨੀ ਛਿੱਤਰ ਪੈਂਦੇ ਤੇਰੇ।
ਕੋਈ ਪਤਾ ਨਹੀਂ, ਮੰਮੀ ਦਾ ਸੋਟੀ ਲੈ ਕੇ ਮਗਰ ਪੈ।
ਉਹ ਡਰੀ ਜਾਂਦੀ ਆ।
ਮੈਂ ਤਾਂ
ਤੂੰ ਕਹਿ ਕੇ ਤਾਂ ਦੇਖ, ਮੈਂ ਤਾਂ ਮੰਮੀ ਮੈਨੂੰ ਕਹੂਗੀ ਤੂੰ ਤਾਂ ਅੱਜ ਆਈ ਆ, ਮੈਂ ਤਾਂ ਨਹੀਂ ਗੱਲ ਕਰਦੀ, ਤੂੰ ਤਾਂ ਇੰਨੇ ਸਾਲਾਂ ਦੀ ਆਈ ਆ। ਕੁਛ ਨਹੀਂ ਹੁੰਦਾ, ਤੂੰ ਮੰਮੀ ਨੂੰ ਕਹਿ ਕੇ ਦੇਖ, ਤੇਰੀ ਗੱਲ ਮੰਨੂਗੀ।
ਚੱਲ ਤੂੰ ਕੰਮ ਕਰ, ਫਿਰ ਦੇਖਦੇ।
ਹਾਂ, ਮੈਂ ਕਰਦੀ ਹਾਂ, ਚੰਗਾ।
ਫੜਾਈ ਚਾਹ ਮੰਮੀ?
ਹੋਰ ਚਾਹ ਫੜਾਇਆ ਹੀ ਆ, ਫੋਨ ਫੜਾਤਾ ਮੈਨੂੰ, ਕਹਿੰਦੇ ਘਰੇ ਲੈ ਜਾ।
ਅੱਛਾ, ਚਾਰਜ ਲਾਉਣਾ?
ਹੈਂ?
ਚਾਰਜ ਲਾਉਣਾ?
ਹਾਂ ਹਾਂ।
ਸਬਜ਼ੀ ਤਾਂ ਹੁਣ ਹੈ ਹੀ ਨਹੀਂ ਆਪਣੇ ਤਾਂ, ਆਹੀ ਲਿਆ ਕਾਣੇ ਆ ਬੈਂਗਣ ਵਿੱਚੋਂ ਤਾਂ।
ਅੱਛਾ, ਸਰਦਾ ਹੁਣ ਫਿਰ ਆਲੂ ਪਕੌੜੇ ਬਣਾ ਲਓ ਹੁਣ।
ਕੀ ਬਣਾਵਾਂਗੇ ਹੁਣ? ਆਲੂ ਪਕੌੜੇ ਬਣਾ ਲਾਂਗੇ ਤਾਂ ਸਰਨਾ ਹੀ ਨਹੀਂ।
ਹਾਂ, ਫਿਰ ਦਿਹਾੜੀ ਦੇ ਇਹਨੇ ਰੋਟੀ ਖਾਣੀ ਆ।
ਆਲੂ ਪਕੌੜੇ ਬਣਾ ਲੈਂਦੇ ਆ।
ਨਾਲ ਤੈਨੂੰ ਆਲੂ ਪਕੌੜੇ ਧਰਨ ਵਾਸਤੇ ਆਖਿਆ ਸੀ, ਹੁਣ ਤੂੰ ਇਹ ਲੈ ਕੇ ਬਹਿ ਗਈ।
ਮੈਂ ਕਹਿੰਦੀ ਸੀ, ਮੈਂ ਕੱਟ ਕੇ ਦੇਖ ਲੈਣੀ, ਜੇ ਸਾਫ਼ ਤੇ ਹੋਏ, ਕਾਣੇ ਕੂਣੇ ਨਾ ਹੋਏ ਤੇ ਥੋੜੀ ਜਿਹੀ ਆਪਾਂ ਸੁੱਕੀ ਜਿਹੀ ਸਬਜ਼ੀ ਅੱਡ ਬਣਾ ਲਾਂਗੇ। ਆਲੂ ਪਕੌੜੇ ਤਾਂ ਅੱਡ ਧਰਨੇ ਹੀ ਧਰਨੇ ਆ।
ਅੱਛਾ, ਠੀਕ ਆ।
ਮੈਂ ਕਿਹਾ ਚੱਲ ਸਿੱਟਣੇ ਕਾਹਨੂੰ ਆ, ਚੀਰ ਕੇ ਤਾਂ ਦੇਖ ਲਵੇ।
ਤੇ ਉਹ ਕੀ ਕਰਦੀ ਆ? ਉਹਨੂੰ ਮੈਂ ਕਈ ਵਾਰੀ ਕਹਿਤਾ ਵੀ ਕੋਈ ਢੋਲ ਸਾਫ਼ ਕਰ ਲੈ, ਢੋਲ ਸਾਫ਼ ਕਰ ਲੈ, ਕੀ ਕਰੀ ਜਾਂਦੀ ਆ ਅੰਦਰ ਉਹ?
ਪਤਾ ਨਹੀਂ, ਉੱਥੇ ਹੀ ਹੋਊਗੀ ਅੰਦਰ ਹੀ ਕਿਤੇ ਉਹ। ਆ ਮੇਰੀ ਗੱਲ ਸੁਣ ਮੰਮੀ, ਮੈਂ ਤੈਨੂੰ ਗੱਲ ਦੱਸਾਂ?
ਹਾਂ।
ਤੂੰ ਨਾ ਐਂ ਕਰ, ਅੱਡ ਕਰ ਦੇ, ਨਾਲ ਤਾਂ ਉਹ ਕੰਮ ਕਰ ਲਿਆ ਕਰੂ ਆਪਦੇ ਘਰ ਦਾ ਮੌਜਾਂ ਨਾਲ, ਨਾਲੇ ਮੈਂ ਆਪਦੇ ਘਰ ਦਾ ਕਰ ਲਿਆ ਕਰੂੰਗੀ। ਹੁਣ ਵਿੱਚ ਵਿਚਾਲੇ ਜੇ ਤੁਰੇ ਫਿਰਦੇ ਆ, ਨਾ ਤਾਂ ਉਹ ਪੂਰਾ ਕਰਦੀ ਆ, ਫਿਰ ਤੂੰ ਕਹੀ ਜਾਂਦੀ ਆਹ ਕਰਦੇ, ਆਹ ਕਰਦੇ, ਉਹ ਆਲ ਮਟੋਲੇ ਜੇ ਕਰਦੀ ਫਿਰਦੀ, ਉਹ ਕਰਕੇ ਰਾਜੀ ਨਹੀਂ ਕੰਮ, ਤੇ ਤੂੰ ਸਾਨੂੰ ਅੱਡ ਕਰ ਦੇ ਨਾ।
ਤੇ ਤੈਨੂੰ ਕਿਹਨੇ ਉਂਗਲ ਲਾਤੀ ਹੁਣ ਅੱਡ ਹੋਣ ਨੂੰ?
ਮੈਨੂੰ ਮੰਮੀ ਕਿਹਨੇ ਉਂਗਲ ਲਾਉਣੀ ਸੀ, ਮੈਂ ਤਾਂ ਤਾਂ ਕਹਿੰਨੀ ਆ ਵੀ ਤੂੰ ਉਹਨੂੰ ਰੋਜ਼ ਕਹਿ ਦਿੰਦੀ ਆਹ ਕੰਮ ਕਰ ਲਾ, ਉਹ ਕਰਦੀ ਨਹੀਂ। ਉਹ ਢੋਲ ਹੁਣ ਤੂੰ ਕਿੰਨੇ ਵਾਰੀ ਆਪ ਹੀ ਦੱਸੀ ਜਾਂਦੀ ਵੀ ਮੈਂ ਢੋਲ ਕਹਤਾ ਸਾਫ਼ ਕਰ ਲਓ, ਕਰਦੀ ਨਹੀਂ। ਤਾਂ ਕਹਿੰਨੀ ਆ ਵੀ ਉਹਨੂੰ ਅੱਡ ਕਰ ਦੇ, ਨਾਲੇ ਮੈਨੂੰ ਅੱਡ ਕਰ ਦੇ, ਮੈਂ ਆਪਦੀਆਂ ਪਕਾ ਲਿਆ ਕਰੂੰ, ਉਹ ਆਪਦੀਆਂ, ਉਹਨੂੰ ਸੌਖਾ ਹੋ ਜਾਊਗਾ, ਆਪਦਾ ਕੰਮ ਕਰ ਲਿਆ ਕਰੂਗੀ, ਥੋੜਾ ਹੋ ਜਾਊ, ਘਟ ਜਾਊਗਾ, ਉਹ ਵੀ ਤਾਂ ਔਖੀ ਹੁੰਦੀ ਆ।
ਦੇਖ ਭਾਈ, ਨਾ ਅੱਡ ਸਾਨੂੰ ਅੱਜ ਕਰਾਂ, ਨਾ ਸਾਨੂੰ ਕੱਲ ਕਰਾਂ, ਸਾਂਝੇ ਘਰ ਵਿੱਚ ਸੌ ਕੁਛ ਬਣਦਾ। ਅੱਡ ਹੋ ਕੇ ਕੀ ਕਰ ਲਵਾਂਗਾ? ਚੁੱਲ੍ਹੇ ਹੀ ਤਪਣਗੇ, ਹੋਰ ਛਿੱਤਰ ਖਾ ਲੇਂਗੀ ਮੈਥੋਂ ਤੂੰ। ਦੋਨਾਂ ਦੀ ਰਾਏ ਆ ਤੁਹਾਡੀ ਤਾਂ, ਕੱਲ ਉਹ ਵੀ ਕਹੀ ਜਾਂਦੀ ਸੀਗੀ।
ਆ ਜਾਂਦੀ ਆ, ਇਹਨੇ ਉਂਗਲ ਲਾਈ, ਇੱਧਰ ਆ। ਨੀ ਹੁਣ ਮੇਰੇ ਛਿੱਤਰ ਪਵਾਈ ਜਾਂਦੀ ਮੰਮੀ ਤੋਂ।
ਕੀ ਗੱਲ ਐ?
ਨਾ ਕੀ ਗੱਲ, ਬਾਹਲੀ ਔਖੀ ਐ।
ਕਿ ਮੈਂ ਕੀ ਕਿਹਾ?
ਤੂੰ ਮੈਨੂੰ ਐ ਕਹਿਤਾ ਵੀ ਅੱਡ ਹੋ ਜਾ, ਤੇ ਆ ਮੰਮੀ ਕਹਿੰਦੀ ਇਹ ਮੈਨੂੰ ਵੀ ਕੱਲ ਕਹਿ ਕੇ ਗਈ, ਮੈਨੂੰ ਤੂੰ
ਮੈਂ ਤੈਨੂੰ ਕਦੋਂ ਕਿਹਾ? ਤੂੰ ਨਾ ਪੰਗੇ ਲਿਆ ਕਰ।
ਮੇਰਾ ਨਾਂ ਲਾਤਾ ਬਿਨਾਂ ਗੱਲ ਤੋਂ ਹੀ।
ਇਹਦੇ ਕਿ ਮਿੰਟ ਚ ਹੀ ਮੁੱਕਰ ਗਈ, ਮੈਨੂੰ ਆਪ ਹੀ ਕਹਿ ਕੇ ਗਈ ਆ।
ਕੱਲ ਇੱਥੇ ਬੜਬੜ ਕਰੀ ਜਾਂਦੀ ਸੀ ਵੀ ਇੰਨਾ ਮੈਨੂੰ ਕੰਮ ਕਰਨਾ ਪੈਂਦਾ, ਐਂ ਕਰਨਾ ਪੈਂਦਾ, ਐਦੂ ਤਾਂ ਵੀ ਅੱਡ ਹੋ ਜਾਈਏ ਤਾਂ ਚੰਗੀ ਗੱਲ ਆ। ਕੱਲ ਮੇਰੇ ਮੂੰਹ ਤੇ ਤਾਂ ਨਹੀਂ ਆਖਿਆ, ਮੈਂ ਸੁਣ ਲਈ ਸੀ ਕਹਿੰਦੀ, ਤੇ ਹੁਣ ਉਹਨੇ ਹੀ ਤੈਨੂੰ ਆਖਿਆ ਹੋਊਗਾ ਵੀ ਅੱਡ ਹੋ ਜਾਈਏ।
ਮੇਰੇ ਐਵੇਂ ਛਿੱਤਰ ਪਵਾਤੇ ਸੀਗੇ।
ਅੱਡ ਉੱਡ ਨਹੀਂ ਹੋਣਾ ਹੈਗਾ, ਨਾ ਮੈਂ ਕਰਾਂ।
ਤੇ ਮੈਂ ਤਾਂ ਸਬਜ਼ੀ
ਬਾਹਲੀਆਂ ਔਖੀਆਂ ਰਹਿੰਦੀਆਂ ਤੁਸੀਂ ਕੰਮ ਕਰਦੀਆਂ।
ਤੂੰ ਮੌਜਾਂ ਨਾਲ ਕੱਲੀ ਖਾਈ ਜਾਂਦੀ ਆ ਗਿਰੀਆਂ ਚੱਕ ਚੱਕ ਕੇ ਆ।
ਲੈ ਤੁਸੀਂ ਖਾ ਲਓ।
ਤੁਸੀਂ ਕੀ ਖਾ ਲਓ? ਤੇ ਤੂੰ ਮੇਰੇ ਛਿੱਤਰ ਪਵਾਤੇ ਸੀਗੇ ਮੰਮੀ ਤੋਂ। ਮਗਰੋਂ ਤੂੰ ਪਾਸਾ ਮਾਰ ਕੇ ਪਰੇ ਦੀ ਲੰਘ ਗਈ ਮੈਨੂੰ ਉਂਗਲ ਲਾ ਕੇ।
ਜਦੋਂ ਮੇਰੀ ਗੱਲ ਸੁਣ। ਜਦੋਂ ਤੈਨੂੰ ਮੈਂ ਕਿਹਾ ਸੀ ਤੂੰ ਮੇਰਾ ਨਾਂ ਨਾ ਲਈ, ਤੇ ਮੇਰਾ ਨਾਂ ਕਾਹਤੋਂ ਲਿੱਤਾ ਵਿੱਚ?
ਤੇ ਤੂੰ ਮੂਹਰੇ ਆਈ ਕਿਉਂ ਜਦੋਂ ਗੱਲ ਹੋਈ ਜਾਂਦੀ ਸੀ? ਤੂੰ ਉੱਥੇ ਜਾਣ ਕੇ ਪਾਸੇ ਮਾਰ ਕੇ ਲੰਘਦੀ ਸੀ ਵੀ ਮੰਮੀ ਇਹਨੂੰ ਕਹਿੰਦੀ ਕੀ ਹੈ, ਤੂੰ ਤਾਂ ਮੇਰੀ ਬੇਇੱਜ਼ਤੀ ਕਰਾਤੀ।
ਮੈਂ ਤਾਂ ਹੱਥ ਧੋਣ ਗਈ ਸੀ ਉੱਧਰ। ਬੇਇੱਜ਼ਤੀ ਕਰਕੇ ਸੌਖੀ ਹੋਵਾਂਗੇ।
ਬੇਇੱਜ਼ਤੀ ਕਰਾ ਕੇ ਕਿਵੇਂ ਸੌਖੇ ਹੋ ਜਾਵਾਂਗੇ?
ਲੈ, ਜੇ ਵੀ ਫਿਰ ਕੀ ਹੋਈ ਮੰਮੀ ਨੇ ਕਹਤਾ, ਵੱਡੇ ਬਜ਼ੁਰਗ ਮੈਂ ਇਹਨਾਂ ਦਾ ਕਹਿ ਨਹੀਂ ਹੁੰਦੇ ਨੇ, ਦੋ ਪਈਆਂ ਵਿਸਰ ਗਈਆਂ।
ਪਤਾ ਬੇਇੱਜ਼ਤੀ ਤਾਂ ਬੇਇੱਜ਼ਤੀ ਹੁੰਦੀ ਆ। ਆਪ ਤੂੰ ਪਾਸਾ ਜਿਹਾ ਮਾਰ ਕੇ ਲੰਘ ਗਈ, ਫਿਰ ਤੂੰ ਕੋਲੇ ਤਾਂ ਆ ਜਾਂਦੀ। ਜੇ ਮੈਂ ਗੱਲ ਛੇੜੀ ਸੀ ਤੂੰ ਵੀ ਗੱਲ ਕਰ ਲੈਂਦੀ। ਤੇ ਨਾਲੇ ਮੇਰੀ ਗੱਲ ਸੁਣ, ਤੂੰ ਮੈਨੂੰ ਤਾਂ ਉਂਗਲ ਲਾਤੀ ਵੀ ਮੈਨੂੰ ਤਾਂ ਤੂੰ ਐ ਕਹਤਾ ਇਹ, ਮੈਂ ਤਾਂ ਕਹਿ ਨਹੀਂ ਸਕਦੀ ਕਿ ਤੂੰ ਕਹਿ ਮੰਮੀ ਨੂੰ, ਤੇ ਮੈਥੋਂ ਕਹਾਇਆ ਤੇ ਮੰਮੀ ਮੈਨੂੰ ਕਹਿੰਦੀ ਵੀ ਮੈਨੂੰ ਦੱਸ ਪਰਵਿੰਦਰ ਕਹਿ ਕੇ ਗਈ ਆ ਵੀ ਅੱਡ ਹੋਣ ਵਾਸਤੇ।
ਮੈਂ ਕਦੋਂ ਕਹੇ? ਮੇਰੀ ਗੱਲ ਸੁਣ, ਮੈਂ ਕੰਮ ਕਰਦੀ ਸੀ, ਤੈਨੂੰ ਪਤਾ ਆਪਣੇ ਘਰ ਕਿੰਨਾ ਕੰਮ ਹੈ, ਤੇ ਮੈਂ ਤਾਂ ਤੈਅ ਕਰਕੇ ਹਟੀ ਸੀ ਤੇ ਮੰਮੀ ਨੇ ਚਾਹ ਨੂੰ ਹੁਕਮ ਲਾਤਾ।
ਹੂੰ।
ਮੈਂ ਇੰਨੇ ਆਪਾਂ ਸਵੇਰ ਦੇ ਲੱਗੇ ਆ ਕਰਦੇ ਨਾ ਕੰਮ, ਤੂੰ ਵੀ ਅੱਧੀ ਰਾਤ ਉੱਠਦੀ, ਮੈਂ ਵੀ ਅੱਧੀ ਰਾਤ ਉੱਠਦੀ ਆ, ਠੀਕ ਹੈ? ਆਪਾਂ ਇੰਨੇ ਔਖੇ ਹੁੰਨੇ ਆ। ਜੇ ਮੈਂ ਤੇਰੇ ਭਲੇ ਲਈ ਕਹਿੰਦੀ ਸੀ, ਜੇ ਆਪਾਂ ਅੱਡ ਹੋ ਜਾਈਏ ਤਾਂ ਆਪਾਂ ਸੌਖੇ ਹੋ ਜਾਂਗੇ। ਕੁਛ ਨਹੀਂ ਹੁੰਦਾ, ਸੌਖੇ ਹੋ ਜਾਂਗੇ,
ਸੌਖੇ ਕਿਵੇਂ ਹੋ ਜਾਂਗੇ ਆਪਾਂ? ਕੰਮ ਤਾਂ ਉਹੀ ਹੋਊਗਾ, ਖੇਤੀ ਵੀ ਉਹੀ ਕਰਨਗੇ, ਬੀਜਣਾ ਵੀ ਹੋਊਗਾ, ਵਾਹੁਣਾ ਵੀ ਹੋਊਗਾ, ਚਾਹ ਵੀ ਬਣੂਗੀ, ਰੋਟੀ ਵੀ ਬਣੂ, ਸੌਖੇ ਕਿਵੇਂ ਹੋਵਾਂਗੇ?
ਸੌਖੀ ਖਾਵਾਂਗੇ। ਰੋਟੀਆਂ ਇੰਨੀਆਂ ਪਕਾਉਂਦੇ ਆ, ਸਾਡੀਆਂ ਰੋਟੀਆਂ ਤੂੰ ਪਕਾਉਂਦੀ ਚੱਲ, ਹਨਾ ਵਿੱਚ ਆਪ ਮੈਂ ਵੀ ਕਈ ਵਾਰ ਨਾਲ ਤੇਰੀ ਮਦਦ ਕਰਾ ਦਿੰਦੀ ਆ।
ਹੂੰ। ਹੂੰ।
ਆਪਾਂ ਕੰਮ ਪੋਚੇ ਲਾਉਣੇ ਆ, ਕੱਪੜੇ ਧੋਣੇ ਆ, ਠੀਕ ਹੈ?
ਹੂੰ। ਹੂੰ।
ਤੇ ਇੰਨਾ ਕੰਮ ਹੁੰਦਾ ਆਪਾਂ ਨੂੰ, ਮਾੜੇ ਮਾੜੇ ਕੰਮ, ਜਵਾਕ ਵੀ ਆਪਾਂ ਤਿਆਰ ਕਰਦੇ ਆ ਰਲ ਕੇ ਹੀ। ਤੇ ਫਿਰ ਕਿੱਥੇ ਦਾ ਆਪਾਂ ਤੂੰ ਆਪਦੇ ਦੋ ਤੇ ਜਵਾਕ ਤਿਆਰ ਕਰੇ ਤੇ ਦੋ ਰੋਟੀਆਂ ਬਣਾਈਆਂ, ਮੌਜਾਂ ਨੇ ਇਸੀ ਚ, ਤੇ ਇੱਕ ਮੈਂ ਆਪਦੇ ਘਰੇ ਸੌਖੀ।
ਫਿਰ ਹੁਣ ਉਹ ਤਾਂ
ਫਿਰ ਘਰ ਲਈ ਜਿਹੜੇ ਮਹਿਲ ਖੜੇ ਕਾਹਦੇ ਲਈ ਖੜੇ ਕਰਨੇ ਜਦੋਂ ਆਪਾਂ ਨੂੰ ਕੋਈ ਸੁੱਖ ਹੀ ਨਹੀਂ ਹੈਗਾ।
ਨਹੀਂ, ਚਲ ਚਲੋ ਉਹ ਤਾਂ ਮੰਨ ਗਈ ਤੇਰੀ ਗੱਲ, ਠੀਕ ਆ। ਫਿਰ ਹੁਣ ਜਦੋਂ ਮੰਮੀ ਮੰਨਦੀ ਨਹੀਂ, ਫਿਰ ਮੇਰੇ ਕੀ ਵੱਸ ਦੀ ਗੱਲ ਆ?
ਮੰਨ ਜੂਗੀ, ਕੁਛ ਨਹੀਂ ਹੁੰਦਾ। ਮੈਂ ਤਾਂ ਨਾ ਸੱਚੀ ਮੈਂ ਤਾਂ ਬਹੁਤ ਔਖੀ ਹਾਂ ਭੈਣੇ।
ਐ ਕਿਵੇਂ ਮੰਨੂਗੀ?
ਤੇਰੇ ਤਾਂ ਮੈਨੂੰ ਪਤਾ ਨਹੀਂ ਇੰਨੇ ਸਾਲ ਹੋ ਗਏ ਤੂੰ ਕਿਵੇਂ ਕੱਟਿਆ, ਮੈਥੋਂ ਤਾਂ ਨਹੀਂ ਰਿਹਾ ਜਾਂਦਾ, ਮੈਂ ਤਾਂ ਅੱਡ ਹੋਣਾ। ਤੂੰ ਮੰਮੀ ਨੂੰ ਗੱਲ ਕਰ, ਕਿਵੇਂ ਮਰਜ਼ੀ ਕਰ।
ਮੈਂ ਹੁਣ ਕੀ ਗੱਲ ਕਰਾਂ ਫਿਰ? ਤੂੰ ਨਾਲ ਰਲਣਾ ਫੇਰ ਹੀ ਦੋਨੇ ਹੀ ਗੱਲਾਂ ਕਰ ਸਕਦੇ, ਇਕੱਲੀ ਤਾਂ ਮੈਂ ਨਹੀਂ ਕਰ ਸਕਦੀ।
ਮੇਰੇ ਕੋਲ ਤਾਂ ਇੱਕ ਸਕੀਮ ਹੈ, ਜੇ ਮੇਰੀ ਗੱਲ ਮੰਨੇਗੀ ਕਿਤੇ ਫੇਰ ਨਾ ਮੰਮੀ ਮੂਹਰੇ ਮੇਰੀ ਬੇਇੱਜ਼ਤੀ ਕਰਾ ਦੇ।
ਹੂੰ।
ਅੱਜ ਮੈਂ ਹੁਣ ਕਹਿ ਤਾ ਸੀ, ਤੂੰ ਮੰਨੇਗੀ ਮੇਰੀ ਗੱਲ?
ਨਹੀਂ ਨਹੀਂ, ਮੈਂ ਨਹੀਂ ਕਹਿੰਦੀ ਗੀ। ਮੰਨ ਜੂਗੀ।
ਮੈਂ ਤੈਨੂੰ ਐਂ ਕਹਿੰਦੀ ਆ, ਆਪਾਂ ਨਾ ਦੋਨੇ ਮੰਮੀ ਨੂੰ ਐਂ ਵੀ ਮੇਰੇ ਨੂੰ ਉਹ ਤਾਂ ਲੜਦੀਆਂ ਨਹੀਂ, ਆਪਾਂ ਲੜਾਈ ਕਰਨ ਲੱਗ ਜਾਂਦੇ ਇੱਕ ਦੂਜੇ 'ਚ, ਆਪਸ 'ਚ ਲੜਨ ਲੱਗ ਜਾਂਦੇ ਆ।
ਹੂੰ। ਹੂੰ। ਫਿਰ ਮੰਨ ਜੂਗੀ।
ਲੈ, ਮੰਮੀ ਆਪਾਂ ਲੜਾਂਗੇ ਤੇ ਮੰਮੀ ਔਖੀ ਹੋਊਗੀ ਤੇ ਮੰਮੀ ਗੁੱਸੇ ਜਾ ਕੇ ਆਪਾਂ ਅੱਡ ਕਰ ਦੂਗੀ।
ਅੱਛਾ।
ਹੋਰ ਇੰਨਾ ਕੰਮ ਹੈ, ਤੂੰ ਬਸ ਮੇਰਾ ਸਾਥ ਦੇ ਦੇ, ਮੇਰੇ ਨਾਂ ਨਾ ਲੈ ਦੇ ਕਿ ਇਹਨੇ ਮੈਨੂੰ ਕਿਹਾ ਸੀ ਅੱਡ ਹੋਣ ਨੂੰ, ਅੱਜ ਆ ਲੜਾਈ ਕਰਨ ਨੂੰ।
ਹੂੰ।
ਆਪਾਂ ਝੂਠੇ ਲੜਾਂਗੇ ਤੇ ਮੰਮੀ ਨੂੰ ਆਪਾਂ ਦਿਖਾਵਾਂਗੇ ਆਪਾਂ ਸੱਚੀ ਲੜਦੇ ਹਾਂ। ਚੰਗਾ, ਤੂੰ ਤਾਂ ਮੇਰੀ ਭੈਣ ਹੈ ਤੇ ਆਪਾਂ ਵਧੀਆ ਖੁਸ਼ੀ ਖੁਸ਼ੀ ਅੱਡ ਹੋ ਜਾਂਗੇ, ਵਧੀਆ ਦੋ ਰੋਟੀਆਂ ਲਾਵਾਂਗੇ, ਜਿੱਥੇ ਮਰਜ਼ੀ ਦੇ ਜਾਵਾਂਗੇ, ਕੱਪੜੇ ਲੀੜੇ ਲਵਾਂਗੇ।
ਫਿਰ ਆਪਾਂ ਲੜਾਂਗੇ। ਹੂੰ। ਤੇ ਖੁਸ਼ੀ ਖੁਸ਼ੀ ਕੀ ਅੱਡ ਹੋ ਜਾਂਗੇ ਜਦੋਂ ਆਪਾਂ ਲੜ ਪਏ? ਨਹੀਂ, ਜਦੋਂ ਆਪਾਂ ਲੜ ਪਈਆਂ ਤੇ ਫਿਰ ਉੱਥੇ ਲੋਕਾਂ ਨੂੰ ਪਤਾ ਲੱਗੂਗਾ, ਰੌਲਾ ਪਊਗਾ।
ਕੁਛ ਨਹੀਂ ਰੌਲਾ ਪੈਂਦਾ, ਆਪਾਂ ਘਰੇ ਘਰੇ ਲੜਾਂਗੇ ਅੰਦਰ ਅੰਦਰ, ਮੰਮੀ ਦੇ ਸਾਹਮਣੇ ਲੜਿਆ ਕਰਾਂਗੇ। ਜਦੋਂ ਆਪਾਂ ਮੰਮੀ ਜਿੱਥੇ ਬੈਠਿਆ ਕਰੂਗੀ, ਆਪਾਂ ਮਾਂ ਜਾਣ ਕੇ ਮੰਮੀ ਦੇ ਸਾਹਮਣੇ ਲੜਾਈ ਕਰਨ ਲੱਗ ਜਾਇਆ ਕਰਾਂਗੇ।
ਫਿਰ ਅੱਡ ਹੋ ਜਾਊਗੀ।
ਫਿਰ ਮੰਮੀ ਗੁੱਸੇ ਜਾ ਕੇ ਕਹੂਗੀ ਇਹ ਨਹੀਂ ਹਟਦੀਆਂ, ਇਹ ਤਾਂ ਅੱਡ ਕਰਕੇ ਪਰਾਂ ਕੰਮ ਨਿਬੇੜਾ। ਮੰਮੀ ਆਪਾਂ ਨੂੰ ਅੱਡ ਕਰ ਦੋ, ਇੰਨਾ ਕੰਮ।
ਚਲ ਦੇਖ ਲੈਨੇ ਫਿਰ, ਤੂੰ ਢੋਲ ਸਾਫ਼ ਕਰ ਲੈ ਹੁਣ, ਛਿੱਤਰ ਨਾ ਖਾ ਲਈ, ਫਿਰ ਦੇਖਾਂਗੇ ਲੜਨ ਵਾਸਤੇ।
ਮੈਂ ਢੋਲ ਸਾਫ਼ ਕਰਦੇ ਜਾਣਾ, ਢੋਲ ਲੱਤਾਂ ਮਾਰੂੰਗੀ ਤੇ ਤੂੰ ਕਹਿੰਦੀ ਤੋੜਨਾ ਤਾਂ ਨਹੀਂ, ਤੇਰੇ ਪੈਸੇ ਇੰਨੇ ਪੈਸੇ ਮਹਿੰਗਾ ਆਇਆ, ਐਵੇਂ ਗੁੱਸੇ ਨਾਲ ਬੋਲਦੀ ਮੈਨੂੰ ਕੋਈ ਗੱਲ ਬਣਾ ਦੀ।
ਹੂੰ।
ਚੰਗਾ, ਫਿਰ ਆਪਾਂ ਲੜ ਪਾਂਗੇ, ਫਿਰ ਆਪਾਂ ਲੜਦੇ ਅੰਦਰ ਆ ਜਾਂਗੇ, ਫਿਰ ਦੋ ਤਿੰਨ ਵਾਰੀ ਮੰਮੀ ਦਾ ਖਾਵਾਂਗੇ, ਚੱਲ ਠੀਕ, ਫਿਰ ਮੰਮੀ ਆਪੇ ਅੱਡ ਕਰ ਦੂਗੀ।
ਫਿਰ ਆਪਾਂ ਲੜ ਪਾਂਗੇ। ਹੂੰ। ਦੇ ਦੇ, ਪਰ ਮੇਰਾ ਸਾਥ ਦੇ ਦੇ ਕਿਤੇ, ਕੱਲੀ ਦੇ ਕੁੱਟ ਨਾ ਪਵਾ ਦੀ ਮੇਰੇ ਤੋਂ।
ਨਾ ਨਾ, ਗਿਰੇ ਖਾਣੀ ਹੈ?
ਨਹੀਂ ਬਸ ਮੈਂ ਨਹੀਂ ਖਾਣੀ, ਮੈਂ ਸਬਜ਼ੀ ਬਣਾਉਣੀ ਆ, ਚਲ ਠੀਕ ਆ।
ਚੱਲ ਰੱਖ ਦੇ ਮਗਰ, ਫੇਰ ਫੇਰ ਖਾਊਂਗੀ। ਢੋਲ ਸਾਫ਼ ਕਰ ਦੇ। ਇਹ ਤਾਂ ਹੀ ਲੋਟ ਆਊਗੀ। ਇਹਨੂੰ ਉਂਗਲ ਲਾ ਕੇ ਮੈਂ ਮੌਜਾਂ ਨਾਲ ਐਸ਼ ਕਰੂੰਗੀ, ਆਪੀ ਸਾਂਭੂ ਬੁੜੀ ਨੂੰ। ਲੈ ਹੁਣ ਆਹ ਸਾਫ਼ ਕਰਾਂ, ਮੈਂ ਤਾਂ ਕਦੇ ਕਰਿਆ ਵੀ ਨਹੀਂ, ਕਿਵੇਂ ਕਰਦੇ ਹੁੰਦੇ ਨੇ। ਕਰਦੇ ਸਾਫ਼ ਢੋਲ। ਢੋਲ ਨੂੰ ਕੀ ਹੋਇਆ, ਚੰਗਾ ਭਲਾ ਸਾਫ਼ ਤਾਂ ਪਿਆ।
ਐਂ ਖੜਕਾ ਜਿਹਾ ਨਾ ਕਰ। ਤੇ ਨਾ ਹਾਂ ਪਈ ਸੋਟੀ ਆ ਚੁੰਨੀ ਜੀ ਸੋਟੀ ਤੇ ਬੰਨ ਲੈ ਮੂਹਰੇ ਤੇ ਵਿੱਚ ਫੇਰ ਦੇ ਸਾਰੇ ਚਾਰ ਚੁਫੇਰੇ। ਸੋਟੀ ਜੀ ਨਾਲ ਜਵਾਕ ਹੁੰਦੇ ਤੇ ਵਿੱਚ ਵੜ ਕੇ ਕਰ ਦਿੰਦੇ ਸਾਫ਼। ਇਹ ਭੰਨਣਾ ਬਾਈ ਨਾਲੇ।
ਕਰੀ ਤੇ ਜਾਂਦੀ ਆ ਮੰਮੀ ਹੁਣ ਸਾਫ਼।
ਆ ਫਿਰ ਸੋਟੀ ਬੰਨ ਨਾ, ਤੈਨੂੰ ਤਾਂ ਕਹਿੰਨੀ ਐ।
ਆਏ ਬਸ ਹੋ ਗਿਆ।
ਤੂੰ ਤਾਂ ਖੜਕਾ ਜਿਹਾ ਕਰੀ ਜਾਨੀ ਆ।
ਮੰਮੀ ਤੂੰ ਤਾਂ ਨਾ ਹੀ ਬੋਲੀ ਜਾਏਂਗੀ, ਹੁਣ ਕਦੇ ਤੇ ਜਾਨੀ ਆ ਚੰਗਾ ਭਲਾ।
ਰੋੜੀ ਜੇ ਫਿਰਦੀ ਐ, ਇਹਨੂੰ ਸਮਾਰ ਕੇ ਸਾਫ਼ ਕਰ ਵੀਰ, ਮਸਾਂ ਔਖਾ ਨਾ ਬਣਾਇਆ ਹੈ।
ਬਣਾਇਆ ਔਖਾ ਨਾ।
ਹਾਂ, ਹੋਰ ਕਿਤੇ ਨਹੀਂ ਵੀ।
ਮੇਰੀ ਗੱਲ ਸੁਣ, ਹੋ ਜਾ ਸ਼ੁਰੂ, ਮੰਮੀ ਤਾਂ ਗਈ ਫੇਰ ਹੀ।
ਹੁਣ ਲੜਾਂਗੇ, ਚੱਲ ਫਿਰ ਮੈਂ ਤਾਂ ਤੇਰੇ ਕਹਿਣ ਤੇ ਹੀ ਆ।
ਹਾਂ ਹੁਣ ਲੜਾਂਗੇ, ਚੰਗਾ। ਬਸ ਤੂੰ ਮੇਰੇ ਕਹਿਣ ਤੇ ਚੱਲੀ ਯਾਰ।
ਨਾ ਕੀ ਕਰੀ ਜਾਂਦੀ ਆ ਤੂੰ? ਭੰਨੀ ਜਾਂਦੀ ਆ ਢੋਲ ਨੂੰ, ਤੈਨੂੰ ਦੀਂਦਾ ਨਹੀਂ ਹੈਗਾ? ਢੋਲ ਭੰਨੀ ਜਾਂਦੀ ਆ।
ਨਾ ਤੈਨੂੰ ਦੀ ਨਾ ਸਾਫ਼ ਕਰੀ ਜਾਂਦੀ ਆ ਮੈਂ, ਤੇ ਪਿਓ ਤੇਰੇ ਵੀ ਨਹੀਂ ਹੈਗਾ, ਐਂ ਕਰਦੀ ਆ।
ਤੇਰੇ ਪਿਓ ਦਾ ਇਹ। ਲੱਗੀ ਪਈ ਆ ਨਾ ਸਾਫ਼ ਕਰਦੀ ਆ ਚੱਜ ਨਾਲ, ਮਿੱਟੀ ਦਾ ਏਡੀ ਲੱਗੀ ਪਈ ਆ।
ਤੇ ਫਿਰ ਕੀ ਹੋ ਗਿਆ, ਤੂੰ ਲਾ ਦੇ ਤੇ ਇੰਨਾ ਵੀ ਨਹੀਂ ਕਰ ਸਕਦੀ?
ਮੈਥੋਂ ਨਹੀਂ ਹੁੰਦਾਗਾ।
ਤੇ ਅੱਛਾ ਮੈਥੋਂ ਹੁੰਦਾ, ਤੇਥੋਂ ਹੁੰਦਾ ਨਹੀਂ ਕਿਉਂ? ਤੇ ਟੁੱਟੇ ਹੱਥ।
ਕਰਦੀ ਕੀ ਲੱਛਣ, ਚੱਜ ਨਾਲ ਸਾਫ਼ ਕਰ ਲੈ, ਮੈਂ ਤੈਨੂੰ ਦੱਸਾਂ।
ਮੈਂ ਤਾਂ ਹੈ ਜੀ ਹੋਊਗਾ, ਕਰਨਾ ਕਰ, ਨਹੀਂ ਤਾਂ ਚੁੱਪ ਕਰਕੇ ਅੰਦਰ ਚੱਲ।
ਐ ਤੂੰ ਕਿਵੇਂ ਨਹੀਂ ਕਰਦੀ ਗੀ ਚੰਗੀ ਤਰ੍ਹਾਂ? ਤੂੰ ਬੋਲਦੀ ਕਿਵੇਂ ਮੇਰੇ ਮੂਹਰੇ?
ਮੇਰੀ ਗੱਲ, ਮੈਂ ਤਾਂ ਹੀ ਬੋਲੂੰਗੀ, ਤੂੰ ਕਰ ਲੇਗੀ ਕੀ ਕਰ ਲੇਗੀ ਮੇਰਾ ਦੱਸ।
ਐ ਕਿਵੇਂ ਬੋਲੇਂਗੀ ਤੂੰ? ਉਦੋਂ ਤਾਂ ਤੂੰ ਬੋਲੀ ਨਹੀਂ 15 ਸਾਲਾਂ ਦੀ, ਹੁਣ ਤੂੰ ਮੇਰੇ ਮੂਹਰੇ ਬੋਲਣ ਲੱਗ ਗਈ ਆ ਕੇ।
ਤੇ ਬੋਲਣਾ ਹੀ ਹੈ, ਤੁਸੀਂ ਲੋੜ ਨਹੀਂ ਆਉਂਦੀ, ਸਾਰੇ ਕੰਮ ਮੇਰੇ ਸਿੱਟ ਰੱਖਿਆ ਵੀ ਨਵੀਂ ਆਈ ਐ, ਕਰਾਈ ਜਾ ਕਰਾਈ ਜਾ ਡੰਗਰਾਂ ਵਾਂਗੂ।
ਕਰਦੀ ਕੀ ਲੱਛਣ ਕਰਾਈ ਜੋ। ਚੰਗੀ ਤਰ੍ਹਾਂ ਬੰਨ ਕੇ ਸੋਟੀ ਨਾ ਢੋਲ ਸਾਫ਼ ਕਰ ਲੈ, ਮੈਂ ਤੈਨੂੰ ਦੱਸਾਂ।
ਮੈਥੋਂ ਨਹੀਂ ਹੁੰਦਾ, ਮੈਂ ਤਾਂ ਐਂ ਕਰਨਾ ਸੀ ਕਰਤਾ, ਆਪਦਾ ਕਰੋ ਨਾ ਕਰੋ।
ਮੈਂ ਕਰਤਾ ਇੱਕ ਢੋਲ, ਤੈਨੂੰ ਪਤਾ ਨਾ ਉਧਰਲੇ ਘਰ ਮੈਂ ਭਰਾਇਆ ਸੀ ਢੋਲ ਸਾਫ਼ ਕਰਕੇ।
ਤੇ ਫਿਰ ਕੀ ਹੋਇਆ, ਦੂਜੇ ਹੀ ਭਰਾ ਦੇ।
ਹੋਇਆ ਕਿਉਂ ਨੀ ਲੜ ਕੇ ਤੂੰ ਐ ਬੋਲਦੀ ਆ ਮੇਰੇ ਨਾਲ?
ਮੈਂ ਤਾਂ ਹੀ ਬੋਲੂ ਤੂੰ ਜਿਵੇਂ ਕਿਉਂ ਮੈਂ ਨਹੀਂ ਕਰਦੀ, ਚੱਲ ਲਾ ਲੈ, ਮੈਂ ਤਾਂ ਕਰਦੀ ਨਹੀਂ।
ਚੰਗੀ ਤਰ੍ਹਾਂ ਸਾਫ਼ ਕਰ। ਲੱਛਣ ਕਰਦਾ ਐ ਕਿਵੇਂ ਲਾ ਲਾ? ਕਰਨਾ ਪੁੱਤ ਢੋਲ ਤਾਂ ਸਾਫ਼ ਕਰ ਆ, ਚੱਕ ਚੁੰਨੀ, ਮੈਂ ਤਾਂ ਐਂ ਕਰਾਉਂ ਤੈਥੋਂ।
ਹਾਂ ਤੂੰ ਲੋਟ, ਤੂੰ ਮੈਂ ਕਹਿੰਦੇ ਕਾਹਨੂੰ ਕਾਹਨੂੰ ਟਿਕ ਜਾ ਟਿਕ ਜਾ, ਤੂੰ ਮੇਰੇ ਜੁੱਤੀ ਮੈਂ ਤਾਂ ਛਿੱਤਰ ਖਾ ਲੇਂਗੀ।
ਐ ਕਿਵੇਂ ਮੈਨੂੰ ਤਾਂ ਤੈਨੂੰ ਚੱਪਲ ਚਿੱਤਰ ਲਾਉਣਾ ਪਊ ਮੈਨੂੰ।
ਜੁੱਤੇ ਤਾਂ ਮੈਨੂੰ ਕਿਹੜਾ ਲਾਉਣੇ ਨਹੀਂ ਆਉਂਦੀ ਆ।